Rozana Phagwara Bulletin ਚੌਵੀ News ਟੀਵੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਕੁਲਦੀਪ ਸਿੰਘ ਨੂਰ। ਪਿਆਰੇ ਦਰਸ਼ਕੋ, ਸਰਕਾਰਾਂ ਤਾਂ ਬਣਦੀਆਂ ਨੇ, ਲੋਕ ਸਰਕਾਰਾਂ ਨੂੰ ਤਾਂ ਹੋਂਦ ਵਿੱਚ ਲਿਆਉਂਦੇ ਨੇ ਕਿ ਇਹ ਸਰਕਾਰਾਂ ਸਾਨੂੰ ਪੂਰੀਆਂ ਸਹੂਲਤਾਂ, ਬੁਨਿਆਦੀ ਸਹੂਲਤਾਂ ਜਿਹੜੀਆਂ ਹੁੰਦੀਆਂ ਨੇ, ਉਹ ਪ੍ਰਦਾਨ ਕਰਨ। ਤੇ ਤੁਹਾਨੂੰ ਦੱਸ ਦਈਏ ਕਿ ਪੌਣੇ ਚਾਰ ਸਾਲ ਹੋ ਗਏ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ, ਤੇ ਸ਼ੂਗਰ ਮਿੱਲ ਚੌਂਕ ਦੇ ਵਿੱਚ ਜਿੱਥੇ ਅਸੀਂ ਖੜੇ ਆ, ਕੱਲੀ ਇਸੇ ਸੜਕ ਦੀ ਗੱਲ ਨਹੀਂ ਹੈ। ਮੇਨ ਹਾਈਵੇ ਪੰਜਾਬ ਦੇ, ਉਹਨਾਂ ਦੇ ਵਿੱਚ ਖੱਡੇ ਪਏ ਹੋਏ ਨੇ, ਪਿੰਡਾਂ ਦੀਆਂ ਲਿੰਕ ਸੜਕਾਂ, ਉਹਨਾਂ ਦੇ ਵਿੱਚ ਥਾਂ ਥਾਂ ਟੋਏ ਪਏ ਹੋਏ ਨੇ ਤੇ ਗਲੀਆਂ ਮੁਹੱਲਿਆਂ ਦੇ ਵਿੱਚ ਗੰਦਗੀ ਫੈਲੀ ਹੋਈ ਹੈ। ਇਹਦਾ ਜਵਾਬਦੇਹ ਕੌਣ ਹੈ? ਪ੍ਰਸ਼ਾਸਨ ਹੈ, ਸਰਕਾਰ ਹੈ, ਪਰ ਕੋਈ ਵੀ ਇਹਦੇ ਵਿੱਚ ਬਾਰੇ ਵਿੱਚ ਬੋਲਣ ਲਈ ਤਿਆਰ ਨਹੀਂ ਹੈ। ਤੇ ਅੱਜ ਜਦੋਂ ਇਸ ਖਬਰ ਨੂੰ ਲੈ ਕੇ ਮੀਡੀਆ ਪ੍ਰਕਾਸ਼ਿਤ ਕਰਦਾ ਹੈ, ਮੀਡੀਆ ਇਹ ਖਬਰ ਚਲਾਉਂਦਾ ਹੈ ਜਾਂ ਪ੍ਰਿੰਟ ਮੀਡੀਆ ਬੋਲਦਾ ਹੈ, ਤੇ ਫਿਰ ਸਾਰੇ ਜਿਹੜੀਆਂ ਸਰਕਾਰਾਂ ਜਾਂ ਮੌਕੇ ਦੇ ਸਿਵਲ ਪ੍ਰਸ਼ਾਸਨ ਅਧਿਕਾਰੀ ਜਾਂ ਨਗਰ ਨਿਗਮ ਕੋਈ ਵੀ ਅਧਿਕਾਰੀ ਜਿਹੜੇ ਹੁੰਦੇ ਹੋਏ ਹੈ, ਉਹ ਚੁੱਪ ਕਰ ਜਾਂਦੇ ਨੇ ਤੇ ਇਹਦਾ ਜਵਾਬ ਉਹਨਾਂ ਵੱਲੋਂ ਨਹੀਂ ਦਿੱਤਾ ਜਾਂਦਾ। ਤੇ ਮੈਂ ਤੁਹਾਨੂੰ ਅੱਜ ਦਿਖਾਉਣ ਜਾ ਰਿਹਾ ਸ਼ੂਗਰ ਮਿੱਲ ਚੌਂਕ ਦੇ ਥੱਲੇ ਵਾਲੀ ਉਹ ਸੜਕ, ਜਿਸ ਨੂੰ ਲੈ ਕੇ ਤਮਾਮ ਮੀਡੀਆ ਕਰਮੀਆਂ ਦੇ ਵੱਲੋਂ, ਸਾਡੇ ਮੀਡੀਆ ਸਾਥੀਆਂ ਵੱਲੋਂ ਖਬਰਾਂ ਵੀ ਚਲਾਈਆਂ ਗਈਆਂ, ਬਹੁਤ ਇਸ ਸੜਕ ਦੇ ਬਾਰੇ ਵਿੱਚ ਰੌਲਾ ਪਾਇਆ ਗਿਆ ਔਰ ਪ੍ਰਿੰਟ ਮੀਡੀਆ ਦੇ ਵਿੱਚ ਵੀ ਇਹਨਾਂ ਖਬਰਾਂ ਨੂੰ ਪ੍ਰਕਾਸ਼ਿਤ ਕੀਤਾ ਗਿਆ। ਮੁਹੱਲੇ ਦੇ ਪ੍ਰਧਾਨਾਂ ਵੱਲੋਂ, ਐਮਸੀਆਂ ਵੱਲੋਂ ਇਸ ਸੜਕ ਦੇ ਮਸਲੇ ਨੂੰ ਚੁੱਕਿਆ ਗਿਆ, ਪਰ ਕਿਸੇ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਤੋ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਸੜਕ ਨੂੰ ਪਹਿਲਾਂ ਉਹ ਦਿਖਾਉਣ, ਖੱਡੇ ਦਿਖਾਉਣ, ਤੇ ਫਿਰ ਆਪਾਂ ਰਾਹਗੀਰਾਂ ਦੇ ਨਾਲ ਗੱਲ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਇਹ ਸੜਕ ਜਿਹੜੀ ਹੈ, ਇਹ ਸੜਕ ਇਹ ਬੱਸ ਸਟੈਂਡ ਤੋਂ ਲੈ ਕੇ ਥੱਲੇ ਲਿੰਕ ਰੋਡ ਜਿਹੜਾ ਜਲੰਧਰ ਨੂੰ ਵੀ ਜਾਂਦਾ ਹੈ, ਸਿਵਲ ਹਸਪੀਟਲ ਨੂੰ ਵੀ ਇਹ ਰੋਡ ਜਾਂਦਾ ਹੈ, ਪਰ ਇਸ ਰੋਡ ਦੇ ਵੱਲ ਨਗਰ ਨਿਗਮ ਪ੍ਰਸ਼ਾਸਨ ਫਗਵਾੜਾ ਦਾ ਕੋਈ ਧਿਆਨ ਨਹੀਂ ਹੈ, ਮੇਅਰ ਸਾਹਿਬ ਦਾ ਕੋਈ ਧਿਆਨ ਨਹੀਂ ਹੈ, ਕਮਿਸ਼ਨਰ ਸਾਹਿਬ ਦਾ ਕੋਈ ਧਿਆਨ ਨਹੀਂ ਹੈ। ਤੇ ਇਹ ਰੋਡ ਦੇ ਉੱਪਰ ਦੇਖ ਸਕਦੇ ਹੋ ਕਿ ਇਸ ਰੋਡ ਦੇ ਉੱਪਰ ਬਹੁਤ ਭਾਰੀ ਆਵਾਜਾਈ ਹੈ, ਲੋਕ ਭਾਰੀ ਮਾਤਰਾ ਦੇ ਵਿੱਚ ਦੋ ਪਹੀਆ ਵਾਹਨ, ਚਾਰ ਪਹੀਆ ਵਾਹਨ ਬਹੁਤ ਭਾਰੀ ਮਾਤਰਾ ਦੇ ਵਿੱਚ ਇਧਰੋਂ ਲੰਘਦੇ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਰੋਡ ਦੀ ਹਾਲਤ ਇੰਨੀ ਕੁ ਵੱਧ ਤੋਂ ਬੱਤਰ ਹੋ ਚੁੱਕੀ ਹੈ ਕਿ ਇਧਰੋਂ ਲੰਘਣਾ ਲੰਘਣਾ ਮੁਸ਼ਕਲ ਹੋ ਗਿਆ। ਤੇ ਤੁਸੀਂ ਦੇਖ ਸਕਦੇ ਹੋ ਕਿ ਭਾਰੀ ਮਾਤਰਾ ਦੇ ਵਿੱਚ ਇਧਰੋਂ ਵਾਹਨ, ਦੋ ਪਹੀਆ ਵਾਹਨ ਨਿਕਲ ਰਹੇ ਨੇ, ਚਾਰ ਪਹੀਆ ਵਾਹਨ ਨਿਕਲ ਰਹੇ ਨੇ, ਕਿਉਂਕਿ ਸਿਵਲ ਹਸਪੀਟਲ ਨੂੰ ਇਹ ਲਿੰਕ ਰੋਡ ਇਹ ਜਾਂਦਾ ਹੈ। ਉੱਪਰਲਾ ਜਿਹੜਾ ਹਾਈਵੇ ਹੈ, ਜਿਹੜਾ ਉੱਪਰਲਾ ਚੌਂਕ ਹੈ, ਉਹ ਪ੍ਰਸ਼ਾਸਨ ਵੱਲੋਂ ਬੰਦ ਕਰ ਦਿੱਤਾ ਗਿਆ, ਜਿਹਦੇ ਕਰਕੇ ਲੋਕਾਂ ਨੂੰ ਇਹ ਸਿਵਲ ਹਸਪੀਟਲ ਜਾਣ ਦੇ ਲਈ ਜਾਂ ਹੋਰ ਹਸਪੀਟਲਾਂ ਨੂੰ ਜਾਣ ਦੇ ਲਈ ਇਸ ਤਰ੍ਹਾਂ ਹੀ ਇਸੇ ਰੋਡ ਨੂੰ ਇਸਤੇਮਾਲ ਕੀਤਾ ਜਾਂਦਾ ਹੈ, ਕਿਉਂਕਿ ਇੱਧਰ ਬਹੁਤ ਸਾਰੇ ਚਾਹਲ ਨਗਰ ਦੇ ਵਿੱਚ ਬਹੁਤ ਸਾਰੇ ਹਸਪੀਟਲ ਹਨ ਜਿੱਥੇ ਲੋਕਾਂ ਨੂੰ ਜਾਣਾ ਪੈਂਦਾ ਹੈ, ਅਤੇ ਸਿਵਲ ਹਸਪੀਟਲ ਵੀ ਇੱਧਰ ਹੀ ਹੈਗਾ ਜਿਹਨੇ ਲੋਕਾਂ ਨੂੰ ਜਾਣਾ ਪੈਂਦਾ ਹੈਗਾ। ਤੇ ਪਰ ਇਹ ਰੋਡ ਜਿਹੜਾ ਬਿਲਕੁਲ ਖਸਤਾ ਹਾਲਤ ਦੇ ਵਿੱਚ ਹੈਗਾ ਤੇ ਪ੍ਰਸ਼ਾਸਨ ਵੱਲੋਂ ਇਹਦੇ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਔਰ ਤੁਸੀਂ ਦੇਖ ਸਕਦੇ ਹੋ ਕਿ ਸਰਕਾਰੀ ਗੱਡੀ ਵੀ ਇੱਧਰ ਦੀ ਨਿਕਲ ਕੇ ਗਈ ਹੈ, ਕਿਉਂਕਿ ਇਹ ਲਿੰਕ ਰੋਡ ਬਹੁਤ ਹੀ ਵੱਡਾ ਲਿੰਕ ਰੋਡ ਹੈਗਾ, ਪਰ ਪ੍ਰਸ਼ਾਸਨ ਬਿਲਕੁਲ ਚੁੱਪ ਹੈ, ਨਗਰ ਨਿਗਮ ਪ੍ਰਸ਼ਾਸਨ ਬਿਲਕੁਲ ਚੁੱਪ ਹੈ। ਆ ਤੁਸੀਂ ਦੇਖ ਸਕਦੇ ਸੀਗੇ ਤੁਸੀਂ ਦੇਖ ਸਕਦੇ ਸੀ ਕਿ ਕਿ ਡਿੱਗਣ ਲੱਗੇ ਸੀਗੇ, ਇੱਕ ਐਕਟਿਵਾ ਸਵਾਰ ਇੱਥੋਂ ਡਿੱਗਣ ਲੱਗੇ ਸੀਗੇ, ਇਹ ਤੁਸੀਂ ਦੇਖ ਸਕਦੇ ਹੋ। ਇਹ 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 ਹਰ ਨਗਰ ਨਿਗਮ ਪ੍ਰਸ਼ਾਸਨ ਫਗਵਾੜਾ ਦੀਆਂ ਜਾਂ ਕਮਿਸ਼ਨਰ ਸਾਹਿਬ ਦੀਆਂ ਇਹ ਜਿਹੜੀਆਂ ਧਿਆਨ ਦੇਣ ਯੋਗ ਗੱਲਾਂ ਨੇ ਇਹ ਨੇ, ਪਰ ਧਿਆਨ ਦਿੱਤਾ ਹੀ ਨਹੀਂ ਜਾ ਰਿਹਾ। ਬਾਜ਼ਾਰ ਦੇ ਵਿੱਚ ਟ੍ਰੈਫਿਕ ਭਰੀ ਪਈ ਹੈ, ਲੋਕ ਲੰਘਣ ਲਈ ਮੁਸ਼ਕਲ ਹੋ ਚੁੱਕੇ ਨੇ। ਯੈਲੋ ਲਾਈਨਾਂ ਲਗਾ ਕੇ ਦਿੱਤੀਆਂ ਗਈਆਂ, ਪਰ ਉਹਨਾਂ ਨੂੰ ਇਹ ਕਾਰਵਾਈ ਕਿਹਨੇ ਕਰਨੀ ਹੈ, ਕੋਈ ਪੁੱਛਦਾ ਨਹੀਂ ਹੈ। ਇਹ ਰੋਡ ਬਿਲਕੁਲ ਬੰਦ ਹੋ ਗਿਆ, ਰੋਡ ਦੇ ਬਿਲਕੁਲ ਖੱਡੇ ਪੈ ਗਏ ਨੇ, ਬਿਲਕੁਲ ਕੋਈ ਪੁੱਛਦਾ ਨਹੀਂ ਹੈ। ਇੱਧਰ ਦੀ ਦੇਖ ਸਕਦੇ ਹੋ ਤੁਸੀਂ ਕਿੰਨੀ ਭਾਰੀ ਮਾਤਰਾ ਦੇ ਵਿੱਚ ਵਾਹਨ ਆ ਰਹੇ ਨੇ, ਜਾ ਰਹੇ ਨੇ, ਪਰ ਕੋਈ ਪੁੱਛਦਾ ਨਹੀਂ ਹੈ। ਸ਼ੂਗਰ ਮਿੱਲ ਚੌਂਕ ਚਾਲੂ ਹੋ ਗਈ ਹੈ ਕੱਲ੍ਹ ਦੀ, ਤੇ ਇੱਧਰ ਹੁਣ ਟਰਾਲੀਆਂ ਗੰਨੇ ਨਾਲ ਭਰੀਆਂ ਇੱਧਰ ਦੀ ਆਉਣੀਆਂ ਨੇ, ਭਾਰੀ ਵਾਹਨ ਇੱਧਰ ਦੀ ਆਉਣੇ ਨੇ, ਉਹ ਕੋਈ ਪੁੱਛਦਾ ਨਹੀਂ ਹੈ। ਪੁੱਛੇਗਾ ਕੌਣ? ਸਰਕਾਰ ਬਿਲਕੁਲ ਨਿਕੰਮੀ ਹੈ। ਸਰਕਾਰ ਆਪਣਾ ਜਿਹੜਾ ਜ਼ਿੰਮੇਵਾਰੀ ਬਣਦੀ ਹੈ ਸਰਕਾਰ ਆਪਣੀ ਨਹੀਂ ਨਿਭਾ ਰਹੀ, ਨਗਰ ਨਿਗਮ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਿਹਾ, ਤੇ ਕੌਣ ਜ਼ਿੰਮੇਵਾਰ, ਜ਼ਿੰਮੇਵਾਰੀ ਕੌਣ ਨਿਭਾਏਗਾ? ਇਹ ਜ਼ਿੰਮੇਵਾਰੀ ਨੂੰ ਸਮਝੇਗਾ ਕੌਣ? ਸੋ ਕਹਿਣ ਦਾ ਮਤਲਬ ਹੈ ਕਿ ਜੋ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਉਹ ਤੋਂ ਬਿਲਕੁਲ ਭੱਜ ਚੁੱਕੇ ਨੇ, ਨਗਰ ਨਿਗਮ ਪ੍ਰਸ਼ਾਸਨ ਵੀ, ਸਿਵਲ ਪ੍ਰਸ਼ਾਸਨ ਵੀ, ਸਰਕਾਰ ਵੀ। ਤੇ ਹੁਣ ਰਾਹਗੀਰਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਲੋਕਾਂ ਦੇ ਕੋਲੋਂ ਇਸ ਸੜਕ ਬਾਰੇ ਵਿੱਚ ਵਿਚਾਰ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ,
ਇਹ ਜਿਹੜਾ ਰੋਡ ਹੈਗਾ ਬਹੁਤ ਹੀ ਜ਼ਿਆਦਾ ਟੁੱਟਿਆ ਹੈਗਾ, ਬਹੁਤ ਸਾਰੀਆਂ ਖਬਰਾਂ ਵੀ ਲੱਗ ਚੁੱਕੀਆਂ, ਨਗਰ ਨਿਗਮ ਇਹਦੇ ਵੱਲ ਧਿਆਨ ਨਹੀਂ ਦੇ ਰਿਹਾ, ਸਰਕਾਰ ਵੀ ਧਿਆਨ ਨਹੀਂ ਦੇ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਬਾਬਾ ਜੀ ਸੱਚ ਦੱਸੀਏ, ਅਸੀਂ ਤਾਂ ਆਪ ਬੜੇ ਚਿਰ ਦੇ ਦੇਖਦੇ ਆਂ। ਅਸੀਂ ਕਿਹਾ ਵੀ ਇਹ ਇਹ ਤਾਂ ਹੁਣ ਜੇ ਉੱਪਰਲਾ ਰਾਹ ਬਾਬਾ ਜੀ ਆ ਬੰਦ ਕਰ ਦਿੱਤਾ ਇਹਨਾਂ ਨੇ ਵੀ ਜੇ ਆਉਣਾ ਜਾਣਾ ਔਖਾ ਆ ਹੁਣ ਉੱਪਰਲਾ ਰਾਹ ਬੰਦ ਕੀਤਾ ਤਾਂ ਫਿਰ ਥੱਲੇ ਜਿਹੜਾ ਹੈਗਾ ਇਹਨੂੰ ਤਾਂ ਚੱਜ ਨਾ ਕਰੋ।
ਜੀ ਜੀ ਜੀ, ਜੀ ਜੀ
ਇਹ ਤਾਂ ਵਧੀਆ ਸਾਫ ਸੁਥਰਾ ਬਣਿਆ ਹੋਵੇ।
ਹਾਂਜੀ।
ਆ ਸਾਰਾ ਹੀ ਬਾਬਾ ਜੀ, ਹੁਣ ਤਾਂ ਚੱਲ ਮੀਂਹ ਹੈ ਨਹੀਂਗਾ।
ਹਾਂਜੀ।
ਜਦ ਮੀਂਹ ਸੀਗੀ, ਉਹ ਇੰਨੇ ਟੋਏ ਸੀ ਨਾ ਮਹਾਰਾਜ, ਸਕੂਟਰੀ ਐਡੀ ਐਡੀ ਵਿੱਚ ਵੜ ਜਾਂਦੀ ਸੀ ਟੋਏ ਦੇ।
ਵਾਹ ਜੀ ਵਾਹ। ਅੱਛਾ।
ਜਦ ਮੀਂਹ ਦਾ ਪਾਣੀ ਇੱਥੇ ਇਕੱਠਾ ਹੋਇਆ ਸੀ ਆ, ਉਹਦੇ ਬਾਅਦ ਵਿੱਚ ਮੀਂਹ ਤੋਂ ਬਾਅਦ ਚ ਇੰਨੇ ਕਾ ਵੀ ਆ ਰੇ- ਰੇ- ਬਜਰੀ ਬੁਜਰੀ ਜੀ ਆ ਪਾ ਜਾਂਦੇ ਰੋੜੇ ਜੇ ਵਿੱਚ ਬਸ।
ਠੀਕ ਆ।
ਇਹਨਾਂ ਵੀ ਕਿਹੜਾ ਗੱਲ ਬਣਦੀ ਆ?
ਜੀ ਜੀ ਜੀ।
ਇਹਨਾਂ ਵੀ ਆ ਦੇਖ ਲਓ, ਹੁਣ ਏਦਾਂ ਹੀ ਜਾਂਦੇ ਲੋਕੀ ਸਾਰੇ, ਮਿੱਟ ਮੁੱਟ ਇੰਨਾ ਉੱਡਦਾ ਮਿੱਟ, ਬੰਦਾ ਮਾੜਾ ਮੋਟਾ ਤਿਆਰ ਹੋਇਆ ਹੁੰਦਾ, ਉਹ ਸਾਲਾ ਲਿਬੜ ਜਾਂਦਾ ਸਾਰਾ ਹੀ।
ਇਹ ਇਹ ਸ਼ੂਗਰ ਮਿਲ ਚ- ਅ, ਚੱਲ ਪਈ ਹੈ ਹੁਣ, ਲੋਕਾਂ ਨੇ ਭਾਰੀ ਵਾਹਨ ਲੈ ਕੇ ਗੰਨਿਆਂ ਦੇ ਇੱਧਰ ਆ ਸਕਦੇ, ਉਲਟ ਸਕਦੇ ਆ, ਸੱਟ ਚੋਟ ਲੱਗ ਸਕਦੀ ਹੈ ਤੁਹਾਡੇ ਹਿਸਾਬ ਨਾਲ ਇਹ ਕੀ?
ਉਲਟ ਤਾਂ ਮਹਾਰਾਜ ਇਦਾਂ ਆਉਣ ਹੀ ਲੱਗਾ, ਦੇਖੋ ਆਉਂਦਾ।
ਜੀ।
ਚਲੋ ਇਹ ਤਾਂ ਨਿਕਲ ਹੀ ਜਾਂਦੇ ਆ, ਪਰ ਸਕੂਟਰੀ ਮੋਟਰਸਾਈਕਲ ਵਾਲੇ ਬੰਦਿਆਂ ਨੂੰ ਬਹੁਤ ਔਖਾ ਹੈ ਮਹਾਰਾਜ ਇਹ ਤਾਂ। ਗੱਡੀ ਗੁੱਡੀ ਵਾਲਾ ਤਾਂ ਚੱਲ ਫੇਰ ਥੋੜਾ ਬਹੁਤਾ ਨਿਕਲ ਜੂ, ਪਰ ਸਕੂਟਰੀ ਮੋਟਰਸਾਈਕਲ ਵਾਲਿਆਂ ਦਾ ਔਖਾ ਬਹੁਤ ਜ਼ਿਆਦਾ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਮਹਾਰਾਜ ਵੀ ਆਹ ਬਣਾਇਆ ਜਾਵੇ ਸੜਕ ਕੇ ਥੱਲਿਓਂ, ਆ ਇੰਨਾ ਕੀ ਟੋਟਾ ਆ ਆਹ।
ਹਾਂਜੀ।
ਇੰਨੇ ਕੁ ਨੂੰ ਕੀ ਲੱਗ ਜਾਣਾ ਕਿਤੇ?
ਬਿਲਕੁਲ, ਬਿਲਕੁਲ, ਬਿਲਕੁਲ,
ਹਨਾ, ਹੁਣ ਇੰਨਾ ਕੁ ਤਾਂ ਸਹੀ ਹੋਣਾ ਚਾਹੀਦਾ ਘੱਟੋ ਘੱਟ।
ਸੋ ਇਹ ਖਾਲਸਾ ਜੀ ਨਾਲ ਅਸੀਂ ਗੱਲਬਾਤ ਕੀਤੀ ਹੈ, ਇਹਨਾਂ ਨੇ ਦੱਸਿਆ ਕਿ ਮੀਂਹ ਦੇ ਪ- ਜਦੋਂ ਬਰਸਾਤ ਹੁੰਦੀ ਹੈ, ਬਰਸਾਤ ਦੇ ਵਿੱਚ ਇਹ ਬਿਲਕੁਲ ਇੱਥੇ ਗਾਰਾ ਹੀ ਗਾਰਾ ਹੋ ਜਾਂਦਾ ਹੈ ਤੇ ਇਹ ਜਿਹੜਾ ਗਾਰਾ ਇੱਥੇ ਹੋ ਜਾਂਦਾ, ਉਹਦੇ ਵਿੱਚ ਸਕੂਟਰੀ ਤੁਸੀਂ ਦੇਖ ਸਕਦੇ ਹੋ ਕਿ ਅੱਧੀ ਸਕੂਟਰੀ ਵਿੱਚ ਡੁੱਬ ਜਾਂਦੀ ਹੈ ਤੇ ਇੱਥੋਂ ਨਿਕਲਣਾ ਬਹੁਤ ਹੀ ਮੁਸ਼ਕਲ ਹੋ ਜਾਂਦਾ ਹੈ। ਤੇ ਮੰਗ ਹੈ ਲੋਕਾਂ ਦੀ, ਸਥਾਨਕ ਲੋਕਾਂ ਦੀ ਮੰਗ ਹੈ ਕਿ ਇਸ ਰੋਡ ਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ। ਤੇ ਹੋਰ ਵੀ ਇੱਥੇ ਭਾਈ ਸਾਹਿਬ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰ- ਗੱਲਬਾਤ ਕਰ ਲੈਂਦੇ ਆ। ਇੱਕ ਮਿੰਟ ਆ, ਰਾਹਗੀਰ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਇਹ ਕੀ ਨਾਮ ਹੈ ਸਰ ਆਪਣਾ ਜੀ?
ਅਵਤਾਰ ਜੀ।
ਅਵਤਾਰ ਜੀ, ਜਿਹੜੀ ਇਹ ਰੋ- ਅਹ ਰੋਡ ਹੈ, ਛੋਟਾ ਜਿਹਾ ਟੋਟਾ ਹੈਗਾ, ਇਹ ਜਦੋਂ ਮੀਂਹ ਪੈ ਜਾਂਦਾ ਬਿਲਕੁਲ ਰਾਹਗੀਰ ਦੱਸਦੇ ਨੇ ਕਿ ਪਾਣੀ ਨਾਲ ਭਰ ਜਾਂਦਾ, ਇੱਥੋਂ ਲੰਘਣਾ ਮੁਸ਼ਕਲ ਹੈ। ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਅੱਗੇ ਇਹੀ ਡਿਮਾਂਡ ਹੈ ਸਾਡੀ ਤਾਂ ਜੀ, ਇਹਨੂੰ ਸਹੀ ਕਰਵਾਇਆ ਜਾਵੇ, ਕਿਉਂਕਿ ਇੱਥੋਂ ਬਹੁਤ ਨੁਕਸਾਨ ਹੁੰਦੇ ਆ, ਐਕਸੀਡੈਂਟ ਵੀ ਹੁੰਦੇ ਆ, ਲੋਕੀ ਇਹਦੇ ਵਿੱਚ ਡਿੱਗਦੇ ਵੀ ਆ।
ਜੀ, ਜੀ। ਜੀ।
ਅਸੀਂ ਤਾਂ ਇਹੀ ਰਿਕੁਐਸਟ ਕਰਦੇ ਆ ਸਰਕਾਰ ਨੂੰ ਵੀ ਇਹਨੂੰ ਜਲਦੀ ਤੋਂ ਜਲਦੀ ਸਹੀ ਕਰਵਾਇਆ ਜਾਵੇ।
ਸਹੀ ਕਰਵਾਇਆ ਜਾਵੇ। ਹੋਰ ਵੀ ਦੇਖ ਸਕਦੇ ਹਾਂ ਕਿ ਪਿੰਡਾਂ ਦੀਆਂ ਹੋਰ ਵੀ ਲਿੰਕ ਸੜਕਾਂ ਬਹੁਤ ਸਾਰੀਆਂ ਬੰਦ ਇਹ ਟੁੱਟੀਆਂ ਪਈਆਂ ਨੇ, ਇਹ ਉਹਨਾਂ ਦੇ ਬਾਰੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਕਿ ਸਰਕਾਰ ਨੇ ਜਿਹੜਾ ਫਰਜ਼ ਨਿਭਾਉਣਾ ਚਾਹੀਦਾ ਸੀ ਉਹ ਸਹੀ ਢੰਗ ਨਾਲ ਨਿਭਾਇਆ?
ਦੇਖੋ, ਕਾਫੀ ਹੱਦ ਤੱਕ ਜਿੱਦਾਂ ਆਮ ਆਦਮੀ ਪਾਰਟੀ ਵਾਲੇ ਜਿੱਦਾਂ ਕਾਫੀ ਕੰਮ ਕਰਵਾ ਵੀ ਰਹੇ ਆ, ਕਾਫੀ ਸੜਕਾਂ ਉਹਨਾਂ ਨੇ ਬਣਵਾਈਆਂ ਵੀ ਆ।
ਜੀ। ਜੀ।
ਚਲੋ ਕੁਝ ਰਹਿ ਵੀ ਗਈਆਂ, ਉਹ ਆਪਾਂ ਸਰਕਾਰ ਨੂੰ ਰਿਕੁਐਸਟ ਹੀ ਕਰ ਸਕਦੇ ਆ ਵੀ ਉਹਨੂੰ ਵੀ ਤਰਤੀਬ ਕਰਵਾਉਣ ਤੇ ਸਹੀ ਕਰਵਾਉਣ, ਤਾਂ ਕਿ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਆਉਂਦੀ ਆ ਤੇ ਉਹ ਨਾ ਆਵੇ।
ਨਾ ਇਹ
ਵਧੀਆ ਆ, ਗਵਰਨਮੈਂਟ ਵਧੀਆ ਕੰਮ ਕਰ ਰਹੀ ਆ।
ਜੀ ਜੀ।
ਅਸੀਂ ਉਹਨਾਂ ਦੇ ਧੰਨਵਾਦ ਕਰਦੇ ਆ, ਬਹੁਤ ਵਧੀਆ ਆ ਜੀ।
ਠੀਕ, ਚਲੋ।
ਹਾਂ, ਇਹ ਵੀ ਸਹੀ ਕਰਵਾਉਣ, ਧੰਨਵਾਦ ਹੋਊਗਾ ਉਹਨਾਂ ਦਾ।
ਮੰਨ ਸਕਦੇ ਹੋ ਕਿ ਸੜਕ ਬਿਲਕੁਲ ਟੁੱਟੀ ਹੋਈ ਹੈ ਔਰ ਬਹੁਤ ਜ਼ਿਆਦਾ ਖਸਤਾ ਹਾਲਤ ਦੇ ਵਿੱਚ ਹੈ?
ਬਹੁਤ ਜ਼ਿਆਦਾ ਖਸਤਾ ਹਾਲਤ ਹੈ।
ਤੇ ਸਰਕਾਰ ਨੂੰ ਚਾਹੀਦਾ ਸੀਗਾ ਕਿ ਪਹਿਲਾਂ ਇਹਦੀ ਪ- ਦੇਖਭਾਲ ਕਰਦੇ।
ਹਾਂਜੀ ਹਾਂਜੀ, ਜ਼ਰੂਰ ਜੀ।
ਚਲੋ, ਅਵਤਾਰ ਜੀ ਨਾਲ ਗੱਲਬਾਤ ਕੀਤੀ ਹੈ, ਸਰਕਾਰ ਦੀਆਂ ਕਾਫੀ ਹੱਦ ਤੱਕ ਸਕੀਮਾਂ ਤੋਂ ਖੁਸ਼ ਵੀ ਨੇ ਪਰ ਜਾਂਦੇ ਜਾਂਦੇ ਇਹ ਵੀ ਗੱਲ ਕਹਿ ਗਏ ਕਿ ਇਹ ਜਿਹੜੀ ਸੜਕ ਹੈਗੀ ਹੈ ਖਸਤਾ ਹਾਲਤ ਦੇ ਵਿੱਚ ਹੈਗੀ ਹੈ ਔਰ ਇਹਨੂੰ ਜਲਦੀ ਤੋਂ ਜਲਦੀ ਬਣਾ ਦੇਣਾ ਚਾਹੀਦਾ, ਕਿਉਂਕਿ ਇਹ ਜਿਹੜੀ ਸ- ਸੜਕ ਹੈ ਇਹ ਲ- ਬਹੁਤ ਸਾਰੀ ਭਾਰੀ ਆਵਾਜਾਈ, ਤੁਸੀਂ ਦੇਖ ਸਕਦੇ ਹੋ ਕਿ ਇਹਦੇ ਦੋ ਪਹੀਆ ਵਾਹਨ, ਚਾਰ ਪਹੀਆ ਵਾਹਨ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਸਿਵਲ ਹਸਪੀਟਲ ਨੂੰ, ਜਲੰਧਰ ਨੂੰ, ਆਦਿਕ ਸ਼ਹਿਰਾਂ ਨੂੰ ਜਾਣ ਦੇ ਲਈ ਇਸ ਰਸਤੇ ਨੂੰ ਇਸਤੇਮਾਲ ਕਰਦੇ ਨੇ ਤੇ ਇਸ ਸੜਕ ਨੂੰ ਜਲਦੀ ਤੋਂ ਜਲਦੀ ਬਣਾ ਦੇਣਾ ਚਾਹੀਦਾ ਹੈ। ਸੋ ਇਹ ਅਵਤਾਰ ਜੀ ਦਾ ਕਹਿਣਾ ਸੀ। ਹੋਰ ਵੀ ਰਾਹਗੀਰ ਇੱਥੇ ਹੈਗੇ ਨੇ, ਨੌਜਵਾਨ ਵੀਰ ਖੜੇ ਨੇ, ਇਹਨਾਂ ਨਾਲ ਗੱਲਬਾਤ ਥੋੜੀ ਜਿਹੀ ਕਰ ਲੈਂਦੇ ਆ। ਇਹ ਛੋਟੇ ਭਾਈ, ਕੀ ਨਾਮ ਹੈ ਆਪਣਾ? ਸਤਿ ਸ਼੍ਰੀ ਅਕਾਲ।
ਮੁਕੇਸ਼ ਭਾਜੀ।
ਮੁਕੇਸ਼ ਜੀ, ਜਿਹੜੀ ਇਹ ਰੋਡ ਅ, ਬਹੁਤ ਜ਼ਿਆਦਾ ਖਸਤਾ ਹਾਲਤ ਦੇ ਵਿੱਚ ਹੈ, ਰੋ- ਟੁੱਟਾ ਹੋਇਆ, ਤੁਸੀਂ ਜੰਗ ਬੁਲਾ ਲਿਆ, ਇਹ ਇਹਦੇ ਬਾਰੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਹੈ ਜੀ, ਤੁਹਾਡੇ ਸਾਹਮਣੇ ਹੀ ਆ ਜੀ। ਮੇਰੇ ਹਿਸਾਬ ਨਾਲ ਸਾਲ ਹੋ ਚੁੱਕਾ ਹੈ, ਪਹਿਲਾਂ ਇੱਥੋਂ ਹੀ ਬੁਰਾ ਹਾਲ ਸੀ, ਉਹਨਾਂ ਨੇ ਹੁਣ ਮਿੱਟੀ ਮੁੱਟੀ ਪਾ ਕੇ ਹੋਰ ਬੁਰਾ ਹਾਲ ਕਰ ਦਿੱਤਾ ਜੀ। ਆ ਥੋੜੇ ਦਿਨ ਪਹਿਲਾਂ ਇੱਥੇ ਆਂਟੀ ਡਿੱਗੀ ਜੀ ਇੱਕ।
ਅੱਛਾ।
ਠੀਕ ਹੈ ਜੀ, ਬਜ਼ੁਰਗ ਸੀਗੇ, ਨਾਲ ਉਹਨਾਂ ਦੇ ਅੰਕਲ ਸੀਗੇ ਬਜ਼ੁਰਗ।
ਅੱਛਾ।
ਬੱਟਾ ਪਿਆ ਜੀ, ਡਿੱਗ ਗਏ ਜੀ, ਸਿਰ ਵੱਜਾ ਆਂਟੀ ਦਾ ਹੀ ਚੱਕਿਆ ਜੀ ਇਹਨਾਂ ਨੂੰ। ਅਸੀਂ ਬਹੁਤ ਪਰੇਸ਼ਾਨ ਆ ਜੀ ਆ ਰੋਡ ਤੋਂ ਜੀ। ਕੁਛ ਨਹੀਂ ਕਰਦੀਆਂ ਸਰਕਾਰਾਂ, ਪਹਿਲਾਂ ਬਸ ਆ ਜਾਂਦੀਆਂ, ਵੋਟਾਂ ਵੋਟਾਂ ਲੈ ਜਾਂਦੇ ਆ, ਕੁਛ ਨਹੀਂ ਕਰਦੀਆਂ ਜੀ। ਤੁਹਾਡੇ ਸਾਹਮਣੇ ਹੀ ਆ ਜੀ, ਅਸੀਂ ਬਹੁਤ ਪਰੇਸ਼ਾਨ ਆ ਜੀ ਆਹ ਰੋਡ ਤੋਂ ਜੀ।
ਜੀ ਜੀ ਕੀ ਕੀ ਮੰਗ ਕਰਦੇ ਹੋ ਇਸ ਨ- ਨਗਰ ਨਿਗਮ ਪ੍ਰਸ਼ਾਸਨ ਤੋਂ, ਕਮਿਸ਼ਨਰ ਸਾਹਿਬ ਤੋਂ, ਅ, ਸਰਕਾਰ ਤੋਂ?
ਅਸੀਂ ਮੰਗ ਕਰਦੇ ਆ ਜੀ ਆਹ ਰੋਡ ਨੂੰ ਵਧੀਆ ਕੀਤਾ ਜਾਵੇ, ਸਾ- ਸਾਰਿਆਂ ਦੀ ਇੱਛਾ ਪੂਰੀ ਕੀਤੀ ਜਾਵੇ, ਕਿ ਇਹਨੂੰ ਪਰੇਸ਼ਾਨੀ ਨਾ ਹੋਵੇ, ਦਿੱਕਤ ਨਾ ਹੋਵੇ ਜੀ, ਆਹੀ ਕਰਦੇ ਆ ਜੀ।
ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਸਕਦੇ ਹੋ ਕਿ ਇਹ ਨੌਜਵਾਨ ਵੀਰ ਨੇ, ਕਹਿੰਦੇ ਕਿ ਇੱਥੇ ਐਕਸੀਡੈਂਟ ਹੋਇਆ, ਮਾਤਾ ਜੀ ਇੱਕ ਡਿੱਗ ਗਏ, ਬੱਟੇ ਅ, ਬਿੱਟਾ ਵੱਜਿਆ ਉਹਨਾਂ ਦੇ ਸਿਰ ਦੇ ਵਿੱਚ ਤੇ ਅ, ਕਾਫੀ ਉਹਨਾਂ ਦੇ ਸੱਟ ਚੋਟ ਆਈ, ਅਸੀਂ ਉਹਨਾਂ ਨੂੰ ਚੁੱਕਿਆ। ਤੇ ਇਹੋ ਜਿਹੀਆਂ ਘਟਨਾਵਾਂ, ਇਹੋ ਜਿਹੇ ਐਕਸੀਡੈਂਟ ਇਸ ਰੋਡ ਦੇ ਉੱਪਰ ਹੋ ਰਹੇ ਨੇ, ਪਰ ਪ੍ਰਸ਼ਾਸਨ ਕੋਈ ਵੀ ਧਿਆਨ ਨਹੀਂ ਦੇ ਰਿਹਾ। ਸੋ ਚਾਹੀਦਾ ਹੈ ਪ੍ਰਸ਼ਾਸਨ ਨੂੰ ਕਿ ਇਸ ਰੋਡ ਵੱਲ ਧਿਆਨ ਦੇਵੇ, ਜਲਦੀ ਤੋਂ ਜਲਦੀ ਇਸ ਸੜਕ ਦੀ ਉਸਾਰੀ ਕਰਾਈ ਜਾਵੇ ਔਰ ਥਾਂ ਥਾਂ ਤੇ ਜਿਹੜੇ ਖੱਡੇ ਟੋਏ ਪਏ ਨੇ, ਮੀਂਹ ਦੇ ਥੋੜੀ ਜਿਹੀ ਬਰਸਾਤ ਦੇ ਕਰਕੇ ਹੀ ਇਸ ਰੋਡ ਦਾ ਬੁਰਾ ਹਾਲ ਹੋ ਜਾਂਦਾ ਹੈ। ਸੋ ਚਾਹੀਦਾ ਕਿ ਇਸ ਰੋਡ ਨੂੰ ਜਲਦੀ ਤੋਂ ਜਲਦੀ ਬਣਾ ਦਿੱਤਾ ਜਾਵੇ। ਕੁਲਦੀਪ ਸਿੰਘ ਨੂਰ, ਕੈਮਰਾਮੈਨ ਕਮਲਪ੍ਰੀਤ ਸਿੰਘ ਦੇ ਨਾਲ, Rozana Phagwara Bulletin ਚੌਵੀ News ਟੀਵੀ। ਧੰਨਵਾਦ ਜੀ। ਇਸ ਗੰਭੀਰ ਮਸਲੇ ਸੰਬੰਧੀ ਜਦੋਂ ਅਸੀਂ ਅੱਜ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਜੀ ਨੂੰ ਮਿਲੇ, ਕੀ ਕਿਹਾ ਧਾਲੀਵਾਲ ਨੇ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ ਇਸ ਰਿਪੋਰਟ ਵਿੱਚ।
ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਇਹ ਸਰਕਾਰ ਜਿਹੜੀ ਬਣੀ ਹੋਈ ਆ, ਇਹਨੂੰ ਦੀਨ ਦੁਖੀਆਂ ਦੀ ਜਾਂ ਆਮ ਜਨਤਾ ਦੀ ਕੋਈ ਪਰਵਾਹ ਨਹੀਂ। ਜਿਸ ਤਰ੍ਹਾਂ ਸਰਕਾਰ ਨੂੰ ਕੋਈ ਪਰਵਾਹ ਨਹੀਂ, ਆਪ ਸਰਕਾਰ ਨੂੰ, ਉਸੇ ਤਰ੍ਹਾਂ ਫਗਵਾੜੇ ਵਿੱਚ ਵੀ ਜਿਹੜੇ ਇਹਨਾਂ ਦੇ ਅਖੌਤੀ ਲੀਡਰ ਬਣੇ ਫਿਰਦੇ ਆ, ਉਹਨਾਂ ਨੂੰ ਦੁਨੀਆ ਦੀ ਮੁਸ਼ਕਲਾਂ, ਦਰਪੇਸ਼ ਮੁਸ਼ਕਲਾਂ ਬਾਰੇ ਉਹਨਾਂ ਨੂੰ ਹੱਲ ਕਰਨਾ ਜਾਂ ਉਹਨਾਂ ਬਾਰੇ ਕੋਈ ਸੰਜੀਦਗੀ ਨਾਲ ਵਿਚਾਰ ਵਟਾਂਦਰਾ ਕਰਨਾ, ਅਜਿਹਾ ਉਹਨਾਂ ਦੇ ਵਿੱਚ ਕੋਈ ਇਹੋ ਜਿਹਾ ਜਜ਼ਬਾ ਨਹੀਂ ਹੈਗਾ। ਇਸ ਕਰਕੇ ਪਹਿਲਾਂ ਵੀ ਜਦੋਂ ਸਾਰੇ ਜਾਣਦੇ ਕਿ ਕਿ ਵਿਸ਼ਵਕਰਮਾ ਮੰਦਿਰ ਦਾ ਜਦੋਂ ਆਪਣੇ ਇੱਥੇ ਵਿਸ਼ਵਕਰਮਾ ਡੇ ਮਨਾਉਣਾ ਸੀਗਾ, ਦਿਵਸ ਮਨਾਉਣਾ ਸੀਗਾ, ਤਾਂ ਉਦੋਂ ਵੀ ਜਿਹੜਾ ਹੈਗਾ ਇਹਨਾਂ ਵੱਲੋਂ ਜਿਹੜਾ ਹੈਗਾ ਉਹ ਸੜਕ ਦਾ ਜਿਹੜਾ ਕਿ ਬਹੁਤ ਮਾੜਾ ਹਾਲ ਸੀਗਾ, ਜਿਹੜਾ ਬੰਗਾ ਵਾਲੀ ਰੋਡ ਹੈ, ਪਰ ਉਹਦਾ ਨਹੀਂ ਕੋਈ ਕੀਤਾ ਤਾਂ ਫਿਰ ਹਾਰ ਕੇ ਜਿਹੜਾ ਉਹਦਾ ਪੈਚ ਵਰਕ ਕਰਵਾਉਣਾ ਪਿਆ ਸੀ। ਉਸੇ ਤਰ੍ਹਾਂ ਇਹਨਾਂ ਵੱਲੋਂ ਪਿੱਛੇ ਜੇ ਥੋੜ੍ਹੇ ਦਿਨ ਪਹਿਲਾਂ ਜੇ ਪੈਚ ਵਰਕ ਕਰਾਇਆ ਵੀ ਗਿਆ, ਤਾਂ ਮੈਨੂੰ ਜਿੱਥੇ ਪੈਚ ਵਰਕ ਬੰਗਾ ਰੋਡ 'ਤੇ ਜਦੋਂ ਜ਼ਰੂਰਤ ਸੀ ਉਦੋਂ ਕਰਵਾਇਆ ਨਹੀਂ, ਅਤੇ ਜਦੋਂ ਹੁਣ ਸਾਰਾ ਉੱਥੇ ਮੋਟਰੇਬਲ ਹੋ ਗਿਆ ਸੀ, ਅਸੀਂ ਪੈਚ ਵਰਕ ਕਰਤਾ, ਹੁਣ ਉਹਦੇ ਉੱਪਰ ਹੀ ਪੈਚ ਲਾਈ ਜਾਂਦੇ ਸੀ।
ਜੀ।
ਤਾਂ ਇਸ ਕਰਕੇ ਮੈਨੂੰ ਪਤਾ ਇਹਨਾਂ ਦੇ ਵਿੱਚ ਕੋਈ ਹੈ ਹੀ ਨਹੀਂ ਗਾ।
ਹੂੰ।
ਦੇਖਣਾ ਚਾਹੀਦਾ, ਪ੍ਰਾਇਓਰਟੀ ਫਿਕਸ ਹੋਣੀ ਚਾਹੀਦੀ ਵੀ ਕਿਹੜੇ ਪਹਿਲਾਂ ਕਰਦੇ, ਕਿਉਂਕਿ ਸਤਨਾਮਪੁਰਾ ਸ਼ੂਗਰ ਮਿੱਲ ਦੇ ਸ਼ੂਗਰ ਮਿੱਲ ਦੇ ਨਾਲ ਜਿਹੜਾ ਸ਼ੂਗਰ ਸਤਨਾਮਪੁਰਾ ਬਾਈਪਾਸ ਦੇ ਨੀਚੇ ਜਿਹੜੀ ਸੜਕ ਹੈ ਉਹਦੀ ਬਹੁਤ ਮਾੜੀ ਹਾਲਤ ਹੈ। ਉਹਦੇ ਵਿੱਚ ਲੋਕਾਂ ਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਔਰ ਮੈਨੂੰ ਹੈਰਾਨੀ ਹੈ ਬਾਰ-ਬਾਰ ਉੱਥੇ ਸਾਰੇ ਸਤਨਾਮ ਸਤਨਾਮਪੁਰਾ ਵਾਸੀਆਂ ਵੱਲੋਂ, ਪ੍ਰੈਸ ਵੱਲੋਂ ਔਰ ਆਮ ਜਨਤਾ ਵੱਲੋਂ ਜਿਹੜੀ ਹੈਗੀ ਇਹਦੀ ਕਾਫੀ ਜਿਹੜਾ ਹੈਗਾ ਲੋਕਾਂ ਦੇ ਧਿ ਇਹਨਾਂ ਦੇ ਐਡਮਿਨਿਸਟ੍ਰੇਸ਼ਨ ਦੇ ਧਿਆਨ ਵਿੱਚ ਲਿਆਂਦਾ ਕਿ ਪਰ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਪਰ ਕਿਉਂਕਿ ਹੁਣ ਬਲਾਕ ਸੰਮਤੀ ਇਲੈਕਸ਼ਨ ਦਾ ਰੁਝਾਨ ਚੱਲ ਰਿਹਾ, ਇਸ ਕਰਕੇ ਇਸ ਤੋਂ ਬਾਅਦ ਇਹਦਾ ਦੇਖ ਕੇ ਫਿਰ ਕੋਈ ਇਹਨੂੰ ਟੇਕਅਪ ਕਰਾਂਗੇ, ਡੀ ਸਾਹਿਬ ਦੇ ਨਾਲ ਵੀ ਟੇਕਅਪ ਕਰੂੰਗਾ ਮੈਂ। ਜੇ ਫਿਰ ਵੀ ਨਹੀਂ ਕੋਈ ਇਸ ਤਰ੍ਹਾਂ ਦਾ ਕੰਮ ਹੁੰਦਾ ਤਾਂ ਫਿਰ ਕੋਈ ਹੋਰ ਨਾ ਹੋਰ ਜਿਹੜਾ ਹੈਗਾ ਕੋਈ ਐਨ ਜੀ ਓ ਰਾਹੀਂ ਜਿਹੜਾ ਉੱਥੇ ਕੰਮ ਕਰਵਾ ਦਿੱਤਾ ਜਾਊਗਾ।
ਜਿਹੜੀ ਇਹ ਰੋਡ ਹੈਗੀ ਹੈ ਸਰ, ਇਹ ਅਸਲ ਦੇ ਵਿੱਚ ਸਰਕਾਰ ਦੇ ਅਧੀਨ ਹੈਗੀ ਜਾਂ ਨਗਰ ਨਿਗਮ ਪ੍ਰਸ਼ਾਸਨ ਦੇ ਅਧੀਨ ਹੈਗੀ ਹੈ?
ਦੇਖੋ, ਇਹਦੇ ਵਿੱਚ ਇੱਥੇ ਐਸ ਡੀ ਐਮ ਵੀ ਪੈਂਦੇ ਨੇ, ਏ ਡੀ ਸੀ ਪੈਂਦੇ ਹੈਗੇ ਨੇ, ਪ੍ਰਸ਼ਾਸਨ ਰੋਡ ਬੇਸ਼ੱਕ ਦੀ ਪ੍ਰਸ਼ਾਸਨ ਦੇ ਅੰਡਰ ਪੈਂਦੀ ਹੋਵੇ, ਪ੍ਰਸ਼ਾ ਰੋਡ ਬੇਸ਼ੱਕ ਦੀ ਮਿਊਨਸੀਪਲ ਕਾਰਪੋਰੇਸ਼ਨ ਦੇ ਅੰਡਰ ਪੈਂਦੀ ਹੋਵੇ, ਰੋਡ ਪਰਾਂ ਦੀ ਪੀ ਡਬਲਯੂ ਡੀ ਡਿਪਾਰਟਮੈਂਟ ਦੇ ਅੰਡਰ ਪੈਂਦੀ ਹੋਵੇ, ਰੋਡ ਪਰਾਂ ਦੀ ਨੈਸ਼ਨਲ ਹਾਈਵੇ ਦੇ ਵਿੱਚ ਪੈਂਦੇ, ਇੱਥੇ ਦੀ ਲੋਕਲ ਐਡਮਿਨਿਸਟ੍ਰੇਸ਼ਨ ਦੀ ਡਿਊਟੀ ਹੈਗੀ ਹੈ ਕਿ ਉਸ ਨੂੰ ਦੂਰ ਕਰੇ।
ਹੂੰ।
ਇਹ ਚਾਹੁੰਦੇ ਹੈ ਕਿ ਮੇਰੇ ਕੋਲ ਉੱਥੇ ਦੋ ਚਾਰ ਬੰਦੇ ਫੱਟੜ ਹੋਣ ਜਾਂ ਇੰਜਰਡ ਜ਼ਿਆਦਾ ਹਰ ਰੋਜ਼ ਹੁੰਦੇ ਆ, ਪਰ ਮੈਨੂੰ ਇਹ ਚੱਲਦੇ ਵੀ ਅਜੇ ਕੋਈ ਨਾ ਕੋਈ ਜਦ ਤੱਕ ਬੰਦਾ ਬਲੀ ਨਹੀਂ ਦਿੰਦਾ ਉੱਥੇ, ਜਦ ਤੱਕ ਇਹਨਾਂ ਦੇ ਨੀਂਦ ਨਹੀਂ ਖੁੱਲ੍ਹਣੀ ਇਹਨਾਂ ਦੀ।
ਹੋਏ ਵੀ
ਇਸ ਕਰਕੇ ਇਹਨਾਂ ਨੂੰ ਐਡਮਿਨਿਸਟ੍ਰੇਸ਼ਨ ਨੂੰ ਕਰਾਉਣਾ ਚਾਹੀਦਾ।
ਹਾਂਜੀ।
ਸਾਡਾ ਰੋਡ ਦਾ ਕ੍ਰਾਈਟੇਰੀਆ ਨਹੀਂ ਵੀ ਰੋਡ ਕਿਹਦੀ ਹੈਗੀ ਹੈ, ਰੋਡ ਦੇਖਣਾ ਇਹਨਾਂ ਦਾ ਕੰਮ ਹੈ, ਬਾਕੀ ਜਿੱਥੇ ਮਰਜ਼ੀ ਕਰ ਲਓ।
ਜੀ ਜੀ।
ਅਸੀਂ ਵੀ ਪਹਿਲਾਂ ਕਰਾਉਂਦੇ ਰਹੇ, ਅਸੀਂ ਰੋਡ ਇਹ ਨਹੀਂ ਦੇਖੀ ਵੀ ਰੋਡ ਸ਼ਹਿਰ 'ਚ ਹੈਗੀ ਜਾਂ ਕਾਰਪੋਰੇਸ਼ਨ 'ਚ ਹੈਗੀ ਜਾਂ ਪੀ ਡਬਲਯੂ ਡਿਪਾਰਟਮੈਂਟ, ਜਿੱਥੇ ਫਿਰ ਲੋਡ ਲੱਗਦਾ ਉੱਥੇ ਆਪਦਾ ਲੋਡ ਕਰਾਉਣੀ ਚਾਹੀਦੀ ਹੈ, ਐਡਮਿਨਿਸਟ੍ਰੇਸ਼ਨ ਜਿੱਥੋਂ ਮਰਜ਼ੀ ਕਰਾਵੇ।
ਹੂੰ। ਤੁਹਾਡੇ ਅੰਡਰ ਜਿਹੜੇ ਪਹਿਲਾਂ ਵੀ ਅ, ਜਦੋਂ ਜਿਮਨੀ ਚੋਣ ਹੋਈ ਹੈ, ਤੁਸੀਂ ਸਾਰੇ ਰੋਡਾਂ ਦੀ ਬਹੁਤ ਵਧੀਆ ਕਰਵਾਈ ਆ। ਹੁਣ ਤੱਕ ਵੀ ਬੇਸ਼ੱਕ ਸਰਕਾਰ ਹੋਰ ਆ ਕੋਈ, ਪਰ ਤੁਸੀਂ ਪੈਚ ਵਰਕ ਵੀ ਕਰਵਾ ਰਹੇ ਹੋ, ਆਪਣੇ ਨਿੱਜੀ ਖਰਚੇ ਤੇ ਵੀ ਕਰਵਾ ਰਹੇ ਹੋ। ਤੇ ਹੁਣ ਸ਼ੂਗਰ ਮਿੱਲ ਵੀ ਸਰ ਅ, ਚੱਲ ਚੁੱਕੀ ਆ, ਲੋਕਾਂ ਅ, ਕਿਸਾਨਾਂ ਦਾ ਉੱਥੇ ਆਵਾਜਾਈ ਬਹੁਤ ਜ਼ਿਆਦਾ ਵੱਧ ਜਾਏਗੀ ਔਰ ਕਾਫੀ ਉੱਥੇ ਫੱਟੜ ਵੀ ਹੋਏ ਨੇ ਇੱਕ ਦੋ ਮ- ਥਾਵਾਂ ਜਿੱਦਾਂ, ਪਰ ਸਰ ਇਹ ਕਿਉਂ ਨਹੀਂ ਇਸ ਬਾਰੇ ਕੁਛ ਸੋਚ ਰਹੇ ਸਰ?